ਦੇਖੋ ਸਰ, ਵਾਸਟ ਲੈਵਲ ਤੇ ਕਾਊ ਸੈਸ ਦੇ ਉੱਪਰ ਕਰਪਸ਼ਨ ਹੈਗੀ ਹੈ। ਅਸੀਂ ਲੰਮੇ ਸਮੇਂ ਤੋਂ, 2017 ਤੋਂ, 2016 ਦੇ ਵਿੱਚ ਕਾਊ ਸੈਸ ਲਾਗੂ ਹੋਇਆ ਸੀ ਤੇ 2017 ਤੋਂ amritsar ਕਾਰਪੋਰੇਸ਼ਨ ਨੂੰ ਅਸੀਂ ਮੰਗ ਕਰਦੇ ਆਏ ਹਾਂ ਵੀ ਕਾਊ ਸੈਸ ਜਿਹੜਾ ਰਿਲੀਜ਼ ਕੀਤਾ ਜਾਏ। 2019 ਤੋਂ ਲੈ ਕੇ ਹੁਣ ਤੱਕ ਅਸੀਂ ਅਣਗਿਣਤ ਜਿਹੜੇ ਪ੍ਰੋਟੈਸਟ ਹੈ ਕਾਰਪੋਰੇਸ਼ਨ ਦੇ ਬਾਹਰ ਕਰ ਚੁੱਕੇ ਹਾਂ। ਇੱਕ ਬੰਦੇ ਦੀ ਜਿਹੜੀ ਹੈ ਗੋਲਬਾਗ ਦੇ ਬਾਹਰ ਡੈਥ ਹੋ ਗਈ ਹੈ ਕੰਮ ਤੋਂ ਵਾਪਸ ਆਂਦੇ। ਕਾਰਪੋਰੇਸ਼ਨ ਇਹਦਾ ਮਤਲਬ ਉਡੀਕ ਕਰ ਰਹੀ ਹੈ ਕਿ ਅੱਜ ਫੇਰ ਕੋਈ ਹਾਦਸਾ ਹੋਏ ਤੇ ਫੇਰ ਕਿਸੇ ਦੀ ਡੈਥ ਹੋਏ। ਤੇ ਜਿੰਨੀ ਦੇਰ ਤੱਕ ਇਹ ਗਊਆਂ ਨਹੀਂ ਚੁੱਕਦੇ, ਉਹਦੇ ਨਾਲ ਨਾਲ ਡੇਅਰੀ ਵਾਲਿਆਂ ਜਿਹੜੀਆਂ ਡੇਅਰੀਆਂ ਬੰਦ ਨੇ, ਸੀਲ ਕਰ ਦੇਣ ਉਹਨਾਂ ਦੀਆਂ ਡੇਅਰੀਆਂ ਤੇ ਗਊਆਂ ਜਿਹੜੀਆਂ ਸ਼ੈਲਟਰ ਕਰਤੀਆਂ ਜਾਣ। ਬਿਲਕੁਲ ਸਰ, ਅਸੀਂ ਬੈਠੇ ਹਾਂ, ਜਿੰਨੀ ਦੇਰ ਤੱਕ ਇਹਨਾਂ ਨੂੰ ਚੈੱਕ ਨਹੀਂ ਮਿਲਦਾ, ਉਹਦੇ ਨਾਲ ਨਾਲ ਜਿਹੜੀਆਂ ਗਊਆਂ ਨਹੀਂ ਚੁੱਕੀਆਂ ਜਾਣਗੀਆਂ। ਹੁਣੇ ਸਾਡੇ ਕੋਲ ਐਸਪੀ ਹਰਪਾਲ ਜੀ ਆਏ ਸੀਗੇ, ਉਹਨਾਂ ਨੇ ਸਾਨੂੰ ਕਹਿੰਦੇ ਮੈਨੂੰ ਥੋੜਾ ਟਾਈਮ ਦਿਓ, ਅਫਸਰਾਂ ਨਾਲ ਗੱਲ ਕਰਨ ਗਏ ਨੇ, ਅਗਰ ਜੋ ਵੀ ਸਾਨੂੰ ਰਿਪੋਰਟ ਹੁੰਦੀ ਹੈ, ਅਸੀਂ ਤੁਹਾਨੂੰ ਜ਼ਰੂਰ ਜਨਤਕ ਕਰਾਂਗੇ।
ਅਵਾਰਾ ਪਸ਼ੂਆਂ ਨੂੰ ਲੈ ਕੇ ਅੱਜ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਲੋਕ ਇਕੱਠੇ ਹੋਏ ਨੇ, ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਹੁਣ ਕਾਰਪੋਰੇਸ਼ਨ ਦੇ ਖਿਲਾਫ ਧਰਨਾ ਲਗਾਇਆ ਗਿਆ। ਤਾਂ ਸਾਡੇ ਨਾਲ ਜੋ ਸੰਸਥਾ ਹੈਗੀ ਆ, ਜੋ ਡਾਕਟਰ ਰੋਹਨ ਮਹਿਰਾ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਰੋਹਨ ਜੀ, ਸਭ ਤੋਂ ਪਹਿਲਾਂ ਤਾਂ ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਗੁਰੂ ਨਗਰੀ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਹੈਗੇ ਨੇ, ਕਾਫੀ ਜ਼ਿਆਦਾ ਸੜਕਾਂ ਦੇ ਉੱਤੇ ਰਹਿੰਦੇ ਨੇ, ਕਿਉਂਕਿ ਜਿਸ ਦੇ ਨਾਲ ਹਾਲਾਂਕਿ ਹੁਣ ਤਾਂ ਗਰਮੀ ਹੈ, ਸਰਦੀਆਂ ਦੇ ਵਿੱਚ ਜੋ ਧੁੰਦ ਹੁੰਦੀ ਹੈ ਤਾਂ ਉਸ ਵੇਲੇ ਬੜੇ ਹਾਦਸੇ ਹੁੰਦੇ ਨੇ। ਤਾਂ ਕੀ ਕਹਿਣਾ ਚਾਹੋਗੇ, ਕਾਰਪੋਰੇਸ਼ਨ ਕਿਉਂ ਨਹੀਂ ਸੁਣ ਰਹੀ?
ਦੇਖੋ ਸਰ, ਵਾਸਟ ਲੈਵਲ ਤੇ ਕਾਊ ਸੈਸ ਦੇ ਉੱਪਰ ਕਰਪਸ਼ਨ ਹੈਗੀ ਹੈ। ਅਸੀਂ ਲੰਮੇ ਸਮੇਂ ਤੋਂ, 2017 ਤੋਂ, 2016 ਦੇ ਵਿੱਚ ਕਾਊ ਸੈਸ ਲਾਗੂ ਹੋਇਆ ਸੀ ਤੇ 2017 ਤੋਂ amritsar ਕਾਰਪੋਰੇਸ਼ਨ ਨੂੰ ਅਸੀਂ ਮੰਗ ਕਰਦੇ ਆਏ ਹਾਂ ਵੀ ਕਾਊ ਸੈਸ ਜਿਹੜਾ ਰਿਲੀਜ਼ ਕੀਤਾ ਜਾਏ। ਬਾਰ-ਬਾਰ ਮੰਗ ਕਰ ਰਹੇ ਹਾਂ। 2019 ਤੋਂ ਲੈ ਕੇ ਹੁਣ ਤੱਕ ਅਸੀਂ ਅਣਗਿਣਤ ਜਿਹੜੇ ਪ੍ਰੋਟੈਸਟ ਹੈ ਕਾਰਪੋਰੇਸ਼ਨ ਦੇ ਬਾਹਰ ਕਰ ਚੁੱਕੇ ਹਾਂ, ਲੇਕਿਨ ਅੱਜ ਵੀ ਜਿਹੜੀ ਸਰਕਾਰ ਦੀ ਜਨਤਾ ਸਰਕਾਰ ਹੈ, ਉਹਦੇ ਨਾਲ ਨਾਲ ਜਿਹੜੀ amritsar ਦੀ ਜਿਹੜੀ ਕਾਰਪੋਰੇਸ਼ਨ ਹੈ, ਟੋਟਲੀ ਮੈਂ ਕਹਾਂਗਾ ਟੋਟਲੀ ਫੇਲੀਅਰ ਹੈ ਕਾਰਪੋਰੇਸ਼ਨ ਦਾ amritsar ਦਾ। ਤੇ ਮੈਂ ਇੱਥੇ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹਾਂਗਾ, ਅਸੀਂ ਬਹੁਤ ਸਾਰੇ ਸੰਸਥਾਵਾਂ ਸਾਡੇ ਤੋਂ ਇਲਾਵਾ ਵੀ ਆਉਂਦੀਆਂ ਨੇ ਤੁਹਾਡੇ ਕੋਲ ਇਸ ਮੁੱਦੇ ਵਾਸਤੇ, ਲੇਕਿਨ ਤੁਹਾਡੇ ਵਾਸਤੇ ਮੈਨੂੰ ਲੱਗਦਾ ਇੱਕ ਡੰਪ ਹੈ ਇਹ, ਇੱਕ ਜਿਹੜਾ ਮੰਗ ਪੱਤਰ ਹੁੰਦਾ ਵਾ ਉਹ ਡੰਪ ਹੁੰਦਾ। ਲੇਕਿਨ ਜਿਹੜੀ ਇਹ ਸਭ ਤੋਂ ਮੇਨ ਮੁੱਦਾ ਹੈਗਾ ਵਾ, ਕਿਉਂਕਿ ਦੁਰਗਿਆਣਾ ਮੰਦਿਰ ਦੇ ਬਾਹਰ ਹਜ਼ਾਰਾਂ ਦੇ ਹਿਸਾਬ ਨਾਲ ਟੂਰਿਸਟ ਆਂਦਾ ਵਾ, ਬਾਹਰ ਦੀਆਂ ਸਟੇਟਾਂ ਤੋਂ ਲੋਕ ਆ ਰਹੇ ਨੇ। ਤੁਸੀਂ ਸਾਡੇ ਦੁਰਗਿਆਣਾ ਮੰਦਿਰ ਦਾ ਕੀ ਇੰਪ੍ਰੈਸ਼ਨ ਸ਼ੋਅ ਕਰ ਰਹੇ ਹੋ ਕਿ ਇੱਕ ਪਾਸੇ ਅੰਦਰ ਜਾ ਕੇ ਲੋਕ ਕਿਸ਼ਨ ਜੀ ਨੂੰ, ਉਹਨਾਂ ਦੀ ਗਊ ਮਾਤਾ ਨੂੰ ਮੱਥਾ ਟੇਕਦੇ ਨੇ, ਸ਼ਿਵਜੀ ਮਹਾਰਾਜ ਨੂੰ, ਉਹਨਾਂ ਦੇ ਨੰਦੀ ਜੀ ਨੂੰ ਮੱਥਾ ਟੇਕਦੇ ਆ ਤੇ ਬਾਹਰ ਆ ਕੇ ਉਹੀ ਨੰਦੀ ਜਿਹੜਾ ਕੂੜਾ ਖਾਂਦਾ ਹੁੰਦਾ, ਸਾਨੂੰ ਬਹੁਤ ਠੇਸ ਪਹੁੰਚਦੀ ਹੈ। ਤੁਹਾਡੇ ਵਾਸਤੇ ਉਹ ਕੁਝ ਨਹੀਂ ਹੋਏਗਾ, ਲੇਕਿਨ ਸਾਡੇ ਵਾਸਤੇ ਉਹ ਪਰਮਾਤਮਾ ਨੇ, ਜਿਨ੍ਹਾਂ ਵਾਸਤੇ ਅਸੀਂ ਹਮੇਸ਼ਾ ਬੈਠਦੇ ਹਾਂ। ਤੇ ਪੰਜਾਬ ਦੀ ਜਨਤਾ ਵਾਸਤੇ, amritsar ਦੀ ਜਨਤਾ ਦਾ ਜਿਹੜਾ ਕਾਊ ਸੈਸ ਤੁਸੀਂ ਜਨਤਾ ਕੋਲੋਂ ਲੁੱਟ-ਲੁੱਟ ਕੇ ਖਾ ਰਹੇ ਹੋ, ਕਾਰਪੋਰੇਸ਼ਨ ਦੇ ਜਿਹੜੇ ਲੋਕ ਨੇ, ਅਫਸਰ ਹੈਗੇ ਨੇ ਜਿਹੜੇ, ਕਿਉਂਕਿ ਉਹਦਾ ਵਿਆਜ ਵੀ ਆਂਦਾ ਹੋਏਗਾ ਤੇ ਕਾਊ ਸੈਸ ਵੀ ਵਾਸਟ ਲੈਵਲ ਤੇ ਇਕੱਠਾ ਹੋ ਰਿਹਾ, ਉਹ ਕਿੱਥੇ ਜਾ ਰਿਹਾ? amritsar ਦੀ ਜਨਤਾ ਤੁਹਾਨੂੰ 10 ਤੋਂ 11 ਚੀਜ਼ਾਂ ਤੇ ਕਾਊ ਸੈਸ ਭਰ ਰਹੀ ਹੈ ਤੇ ਬਹੁਤ ਵੱਡੀ ਨਲਾਇਕੀ ਹੈ ਕਾਰਪੋਰੇਸ਼ਨ ਦੀ। ਤੇ ਅੱਜ ਅਸੀਂ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਾਂਗਾ ਕਿ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਨੇ ਉਹ ਬੇਵਕੂਫ ਬਣਾਉਣ ਦੇ ਵਿੱਚ ਬਹੁਤ ਹੀ ਮਾਹਿਰ ਨੇ। ਪਿਛਲੇ ਵਾਰੀ ਜਦੋਂ ਅਸੀਂ 13 ਤਰੀਕ ਨੂੰ ਇੱਥੇ ਧਰਨਾ ਲਾਇਆ, ਇਹਨਾਂ ਨੇ ਦੋ ਤਿੰਨ ਗੱਡੀਆਂ ਲਿਆਂਦੀਆਂ, ਚਾਰ ਪੰਜ ਗਊਆਂ ਉੱਥੋਂ ਚੁੱਕੀਆਂ ਚੌਂਕ ਚੋਂ, ਸਾਨੂੰ ਕਹਿ ਦਿੱਤਾ ਜੀ ਕਾਰਪੋਰੇਸ਼ਨ ਜਿਹੜੀ ਹੈ ਸ਼ੁਰੂ ਹੋ ਗਈ ਹੈ ਜੀ, ਕਾਰਵਾਈ ਕਰਨੀ ਸ਼ੁਰੂ ਹੋ ਗਈ, ਸਾਰੀਆਂ ਗਊਆਂ ਚੁੱਕੀਆਂ ਜਾਣਗੀਆਂ। ਤੁਸੀਂ ਅੱਜ ਵੀ ਤਰੀਕ ਤੱਕ ਵੇਖ ਲਓ ਵੀ 50 ਤੋਂ ਵੱਧ ਜਿਹੜੀਆਂ ਗਊਆਂ ਉੱਥੇ ਰੋਜ਼ ਰਾਤੀ, ਮੈਂ ਕੱਲ ਵੀ ਵੀਡੀਓ ਬਣਾਈ ਸੀ, ਤੇ ਉਸੇ ਤਰ੍ਹਾਂ ਹੀ ਬੈਠੀਆਂ ਹੋਣਗੀਆਂ। ਇਲੀਗਲ ਡੇਅਰੀ ਵਾਲੇ, ਅਸੀਂ ਪਿਛਲੀ ਵਾਰੀ ਵੀ ਮੰਗ ਕੀਤੀ ਵੀ ਉੱਥੇ ਡੇਅਰੀ ਵਾਲੇ ਆ, ਅਸੀਂ ਇੰਟੈਲੀਜੈਂਸ ਨੂੰ ਨਾਮ ਵੀ ਦੇ ਚੁੱਕੇ ਹਾਂ। ਉਹ ਡੇਅਰੀ ਵਾਲੇ ਜਿਹੜੇ ਗਊਆਂ ਛੱਡਦੇ ਨੇ, ਸਵੇਰੇ ਕੂੜਾ ਖਾਣ ਵਾਸਤੇ ਛੱਡ ਦਿੰਦੇ ਆ, ਰਾਤੀ ਕੂੜਾ ਖਾਣ ਵਾਸਤੇ ਛੱਡ ਦਿੰਦੇ ਆ, ਜਦੋਂ ਦੁੱਧ ਲੈਣਾ ਹੁੰਦਾ ਉਦੋਂ ਅੰਦਰ ਬੈਠ ਜਾਂਦੇ।
ਪਰ ਕਿਉਂ ਜਦੋਂ ਅਸੀਂ ਗਊਸ਼ਾਲਾ ਵੀ ਜਾਂਦੇ ਆ ਤਾਂ ਉੱਥੋਂ ਵੀ ਉਹਨਾਂ ਨੂੰ ਕਈ ਵਾਰੀ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਇਹ ਸਾਡੀਆਂ ਗਾਵਾਂ ਨਹੀਂ ਹੈਗੀਆਂ, ਸਾਹਮਣੇ ਵਾਲਿਆਂ ਦੀ ਗਾਵਾਂ, ਕੋਈ ਕਹਿੰਦਾ ਉਹਨਾਂ ਦੀਆਂ ਗਾਵਾਂ। ਤਾਂ ਫਿਰ ਇੱਕ ਬੰਨੇ ਗਾਂ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਤਾਂ ਦੂਜੇ ਬੰਨੇ ਤੁਸੀਂ ਕਹਿ ਰਹੇ ਹੋ ਧਾਰਮਿਕ ਭਾਵਨਾ ਵੀ ਆਹਤ ਹੁੰਦੀ ਹੈ, ਕਿਉਂਕਿ ਕ੍ਰਿਸ਼ਨ ਮਹਾਰਾਜ ਜੀ ਦੇ ਨਾਲ ਤੁਸੀਂ ਗੱਲ ਕੀਤੀ, ਲੇਕਿਨ ਪ੍ਰਸ਼ਾਸਨ ਕਿਉਂ ਨਹੀਂ ਸੁਣ ਰਿਹਾ?
ਦੇਖੋ ਸਰ, ਜਿਹੜੇ ਗਊਸ਼ਾਲਾ ਵਾਲਿਆਂ ਨਾਲ ਅਸੀਂ ਵੀ ਗੱਲ ਕੀਤੀ ਹੈ, ਅੰਦਰ ਗਊਸ਼ਾਲਾ ਦੀਆਂ ਉਹ ਗਊਆਂ ਨਹੀਂ ਹੈਗੀਆਂ, ਉਹ ਆਪਣੀਆਂ ਗਊਆਂ ਅੰਦਰ ਰੱਖਦੇ ਨੇ। ਇਹ ਡੇਅਰੀ ਵਾਲੇ ਹੈਗੇ ਨੇ, ਜਦ ਕਿ amritsar ਦੀਆਂ ਸਾਰੀਆਂ ਡੇਅਰੀਆਂ ਜਦ ਬਾਹਰ ਕੱਢ ਚੁੱਕੀ ਹੈ ਕਾਰਪੋਰੇਸ਼ਨ, ਫਿਰ ਇਹ ਵਾਲੀਆਂ ਡੇਅਰੀਆਂ ਕਿਹਦੀ ਸ਼ੈ ਤੇ ਜਿਹੜੀਆਂ ਚੱਲ ਰਹੀਆਂ ਨੇ? ਇਹਨਾਂ ਤੇ ਅਸੀਂ ਕਾਰਵਾਈ ਦੀ ਇੰਨੀ ਵਾਰੀ ਮੰਗ ਕਰ ਚੁੱਕੇ ਹਾਂ, ਬਾਏ ਨੇਮ ਜਿਹੜਾ ਇਹਨਾਂ ਨੂੰ ਦੱਸ ਚੁੱਕੇ ਹਾਂ ਵੀ ਇਹ ਡੇਅਰੀ ਵਾਲੇ ਹੈਗੇ ਆ, ਇਹਨਾਂ ਦੀਆਂ ਡੇਅਰੀਆਂ ਬਾਹਰ ਕੱਢੀਆਂ ਜਾਣ। ਦੇਖੋ, ਇੱਕ ਬੰਦੇ ਦੀ ਜਿਹੜੀ ਹੈ ਗੋਲਬਾਗ ਦੇ ਬਾਅਦ ਡੈਥ ਹੋ ਗਈ ਹੈ ਕੰਮ ਤੋਂ ਵਾਪਸ ਆਂਦੇ। ਕਾਰਪੋਰੇਸ਼ਨ ਇਹਦਾ ਮਤਲਬ ਉਡੀਕ ਕਰ ਰਹੀ ਹੈ ਵੀ ਅੱਜ ਫੇਰ ਕੋਈ ਹਾਦਸਾ ਹੋਏ ਤੇ ਫੇਰ ਕਿਸੇ ਦੀ ਡੈਥ ਹੋਏ। ਕੀ ਕਾਰਪੋਰੇਸ਼ਨ ਦਾ ਕਮਿਸ਼ਨਰ ਇਸ ਚੀਜ਼ ਦਾ ਜ਼ਿੰਮੇਵਾਰ ਹੈ ਜਿਨ੍ਹਾਂ ਦੀ ਮੌਤ ਹੋਈ ਹੈ ਤੇ ਉਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਨੇ? ਅਸੀਂ ਉਹਨਾਂ ਨੇ ਡੀਸੀ ਸਾਹਿਬ ਨੂੰ ਤੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ। 2 ਤਰੀਕ ਨੂੰ ਉਹਨਾਂ ਦੇ ਹਸਬੈਂਡ ਦੀ ਡੈਥ ਹੋਈ ਹੈ 2 ਜੁਲਾਈ ਨੂੰ, ਤੇ 11 ਜੁਲਾਈ ਨੂੰ ਜਿਹੜਾ ਵਾ ਮੰਗ ਪੱਤਰ ਪ੍ਰਸ਼ਾਸਨ ਨੂੰ ਪਹੁੰਚ ਗਿਆ, ਤੇ ਲੇਕਿਨ ਅੱਜ ਵੀ ਉਹ ਦਫ਼ਤਰਾਂ ਦੇ ਜਿਹੜੇ ਚੱਕਰ ਕੱਟ ਰਹੇ ਨੇ ਕਿ ਉਹਨਾਂ ਦੇ ਇੱਕ ਜਿਹੜਾ ਸਾਲ ਦੀ ਬੇਟੀ ਹੈ ਤੇ 7 ਸਾਲ ਦਾ ਬੇਟਾ ਵਾ, ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਏ। ਤੇ ਮੈਂ ਕਹਾਂਗਾ ਬਹੁਤ ਸ਼ਰਮ ਦੀ ਗੱਲ ਹੈ, ਇਹ ਕੋਈ ਆਪਣੀ ਭੀਖ ਵਾਸਤੇ ਨਹੀਂ ਬੈਠੇ ਹੋਏ, ਉਹਨਾਂ ਦਾ ਹੱਕ ਬਣਦਾ ਵਾ। ਅਸੀਂ ਜਿਹੜਾ ਉਹਨਾਂ ਨੂੰ ਹੱਕ ਦਵਾ ਕੇ ਅੱਜ ਉੱਠਾਂਗੇ ਕਿ ਅਸੀਂ ਆਪਣੀ ਭੈਣ ਨੂੰ ਇੱਕ ਸਾਲ ਦੇ ਬੱਚੇ ਦੇ ਨਾਲ ਦਫ਼ਤਰਾਂ ਦੇ ਜਿਹੜੇ ਧੱਕੇ ਨਹੀਂ ਖਵਾਣੇ, ਅਸੀਂ ਉਹਨਾਂ ਦੇ ਨਾਲ ਬੈਠੇ ਹਾਂ। ਤੇ ਜਿੰਨੀ ਦੇਰ ਤੱਕ ਇਹ ਗਊਆਂ ਨਹੀਂ ਚੁੱਕਦੇ, ਉਹਦੇ ਨਾਲ ਨਾਲ ਡੇਅਰੀ ਵਾਲਿਆਂ ਜਿਹੜੀਆਂ ਡੇਅਰੀਆਂ ਬੰਦ ਨਹੀਂ, ਸੀਲ ਕਰ ਦੇਣ ਉਹਨਾਂ ਦੀਆਂ ਡੇਅਰੀਆਂ ਤੇ ਗਊਆਂ ਜਿਹੜੀਆਂ ਸ਼ੈਲਟਰ ਕਰਤੀਆਂ ਜਾਣ।
ਪਰ ਇੱਕ ਬੰਨੇ ਗੁਰੂ ਨਗਰੀ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਤਾਂ ਉੱਥੇ ਦੂਜੇ ਬੰਨੇ ਸੜਕਾਂ ਤੇ ਇਹੋ ਜਿਹੇ ਹਾਲਾਤ ਜਦੋਂ ਹੁੰਦੇ ਨੇ ਕਿੰਨਾ ਕੁ, ਕਿਉਂਕਿ ਦੁਰਗਿਆਣਾ ਮੰਦਿਰ ਜਿੱਦਾਂ ਤੁਸੀਂ ਵੀ ਦੱਸਿਆ ਕਿ ਬਿਲਕੁਲ ਨਾਲ ਹੈ, ਦੁਰਗਿਆਣਾ ਮੰਦਿਰ ਦੇ ਬਾਹਰ ਇਹੋ ਜਿਹੇ ਹਾਲਾਤ ਹੈਗੇ ਨੇ, ਤਾਂ ਪ੍ਰਸ਼ਾਸਨ ਕਿਤੇ ਨਾ ਕਿਤੇ ਕਿਉਂ ਹਰ ਵਾਰੀ ਝੂਠੇ ਵਾਅਦੇ ਕਰਕੇ ਜੋ ਆ ਸਾਫ਼ ਪਿੱਛੇ ਹੋ ਜਾਂਦਾ?
ਦੇਖੋ ਸਰ, ਇਹਦੇ ਵਿੱਚ ਸਾਫ਼ ਸਪਸ਼ਟ ਹੈਗਾ ਕਿ ਬਹੁਤ ਵੱਡੀ ਜਿਹੜੀ ਕਰਪਸ਼ਨ ਹੈ, ਉੱਪਰਲੇ ਲੈਵਲ ਤੋਂ ਲੈ ਕੇ ਥੱਲੇ ਵਾਲੇ ਲੈਵਲ ਤੱਕ ਜਿਹੜੀ ਕਰਪਸ਼ਨ ਹੋਏਗੀ, ਜਿਹਦੇ ਕਰਕੇ ਵਾ ਉਹ ਡੇਅਰੀ ਵਾਲਿਆਂ ਦੀ ਇੰਨੀ ਸ਼ਹਿ ਵੱਧ ਗਈ। ਨਹੀਂ ਤੇ ਅਗਰ ਕੋਈ ਆਫੀਸਰ ਰੈਂਕ ਦਾ ਬੰਦਾ, ਕਮਿਸ਼ਨਰ ਜਾਂ ਫਿਰ ਡਿਪਟੀ ਕਮਿਸ਼ਨਰ ਇੱਕ ਵਾਰੀ ਆਰਡਰ ਦੇ ਦੇ ਵੀ ਇਹ ਡੇਅਰੀਆਂ ਬਾਹਰ ਹੋਣੀਆਂ ਚਾਹੀਦੀਆਂ ਨੇ, ਤੇ ਫਿਰ ਕਿਉਂ ਜਿਹੜੀਆਂ ਡੇਅਰੀਆਂ ਉੱਥੇ ਹੀ ਹੈ ਤੇ ਗਊਆਂ ਜਿਹੜੀਆਂ ਉਸੇ ਤਰੀਕੇ ਦੇ ਨਾਲ ਅੰਦਰ ਹੈਗੀਆਂ ਨੇ? ਬਹੁਤ ਸ਼ਰਮ ਵਾਲੀ ਗੱਲ ਹੈ।
ਹੁਣ ਤੁਸੀਂ ਲਗਾਤਾਰ ਇੱਥੇ ਬੈਠੇ ਰਹੋਗੇ ਜਿੰਨੇ ਦੇਰ ਤੱਕ ਕਾਰਵਾਈ ਨਹੀਂ ਹੁੰਦੀ?
ਬਿਲਕੁਲ ਸਰ, ਅਸੀਂ ਬੈਠੇ ਹਾਂ ਜਿੰਨੀ ਦੇਰ ਤੱਕ ਇਹਨਾਂ ਨੂੰ ਚੈੱਕ ਨਹੀਂ ਮਿਲਦਾ, ਉਹਦੇ ਨਾਲ ਨਾਲ ਜਿਹੜੀਆਂ ਗਊਆਂ ਨਹੀਂ ਚੁੱਕੀਆਂ ਜਾਣਗੀਆਂ। ਹੁਣੇ ਸਾਡੇ ਕੋਲ ਐਸਪੀ ਹਰਪਾਲ ਜੀ ਆਏ ਸੀਗੇ, ਉਹਨਾਂ ਨੇ ਸਾਨੂੰ ਕਹਿੰਦੇ ਮੈਨੂੰ ਥੋੜਾ ਟਾਈਮ ਦਿਓ, ਅਫਸਰਾਂ ਨਾਲ ਗੱਲ ਕਰਨ ਗਏ ਨੇ, ਅਗਰ ਜੋ ਵੀ ਸਾਨੂੰ ਰਿਪੋਰਟ ਹੁੰਦੀ ਹੈ ਅਸੀਂ ਤੁਹਾਨੂੰ ਜ਼ਰੂਰ ਜਨਤਕ ਕਰਾਂਗੇ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਜੋ ਸੰਸਥਾਵਾਂ ਨੇ ਖਾਸ ਤੌਰ ਦੇ ਉੱਤੇ ਹੁਣ ਬਾਹਰ ਨਿਕਲ ਕੇ ਸਾਹਮਣੇ ਆਈਆਂ ਨੇ, ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਲਗਾਤਾਰ ਗੁਰੂ ਨਗਰੀ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਨੇ ਉਹ ਵੱਧਦੇ ਜਾ ਰਹੇ ਨੇ, ਤਾਂ ਉਹਨਾਂ ਨੂੰ ਹੁਣ ਠੱਲ ਪਾਉਣ ਵਾਸਤੇ ਅੱਜ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ। ਤਾਂ ਵੇਖਦੇ ਹਾਂ ਕਿ ਪ੍ਰਸ਼ਾਸਨ, ਖਾਸ ਤੌਰ ਦੇ ਉੱਤੇ ਕਾਰਪੋਰੇਸ਼ਨ ਕਿੰਨਾ ਕੁ ਇਸ ਦੇ ਉੱਤੇ ਜਿਹੜੀ ਚੌਕਸ ਹੋ ਕੇ ਕਾਰਵਾਈ ਕਰਦੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਗੁਰੂ ਨਗਰੀ ਦੇ ਵਿੱਚ ਜੋ ਲੋਕ ਹੈਗੇ ਨੇ, ਉਹਨਾਂ ਨੂੰ ਉਡੀਕ ਹੈਗੀ ਹੈ ਕਿ ਸ਼ਹਿਰ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਕੋਈ ਹਾਦਸਾ ਨਾ ਹੋਵੇ, ਤਾਂ ਉਸ ਨੂੰ ਲੈ ਕੇ ਗਾਵਾਂ ਨੂੰ ਇੱਕ ਜਗ੍ਹਾ ਦੇ ਉੱਤੇ ਰੱਖਣਾ ਚਾਹੀਦਾ, ਇੱਕ ਗਊਸ਼ਾਲਾ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਇਹਨਾਂ ਗਾਵਾਂ ਨੂੰ ਰੱਖਿਆ ਜਾਵੇ। ਲੇਕਿਨ ਜੋ ਪ੍ਰਸ਼ਾਸਨ ਹੈ ਉਹ ਲਗਾਤਾਰ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਹੋਇਆ। ਪਰ ਹੁਣ ਸੰਸਥਾਵਾਂ ਵੱਲੋਂ ਵੀ ਕਿਹਾ ਗਿਆ ਕਿ ਲਗਾਤਾਰ ਉਹ ਧਰਨੇ ਦੇ ਉੱਤੇ ਬੈਠੇ ਨੇ, ਜਿੰਨੀ ਦੇਰ ਤੱਕ ਹੁਣ ਕਾਰਵਾਈ ਨਹੀਂ ਹੁੰਦੀ ਉਹ ਇੱਥੋਂ ਨਹੀਂ ਉੱਠਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।